ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ, ਨੋਟ ਕਰ ਲਓ। ਅੱਜ ਦੀ ਵੀਡੀਓ ਪਿੰਡ ਫੇਰ ਠੀਕਰੀਵਾਲਾ ਜੀ। ਅੱਜ ਤੁਹਾਨੂੰ ਦੋ ਸੌਦੇ ਸੂਏ ਸਵਾਏ ਦਿਖਾਵਾਂਗੇ, ਗੱਲਬਾਤ ਬਾਈ ਨਾਲ ਕਰਾਵਾਂਗੇ। ਦੋਨੇ ਚੰਗੇ ਰਿਕਾਰਡ ਵਾਲੀਆਂ, ਇੱਕ ਮਗਰ ਬੱਚਾ ਕੱਟੀ ਤੇ ਇੱਕ ਮਗਰ ਕੱਟਾ। ਸਾਰਾ ਕੁਝ ਬਾਈ ਜੀ ਤੋਂ ਪੁੱਛ ਕੇ ਦੱਸਾਂਗੇ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਹਾਂਜੀ ਹਾਂ।
ਪਹਿਲਾਂ ਤਾਂ ਨੰਬਰ ਬੋਲੋ ਜੀ।
ਸੱਤ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ।
ਹਾਂ, ਠੀਕਰੀਵਾਲਾ ਵੀਰੇ, ਬਰਨਾਲਾ ਬਰਨਾਲਾ ਖਾਸ ਬਰਨਾਲੇ।
ਪਿੰਡ ਆਪਣਾ ਜੀ, ਜ਼ਿਲ੍ਹਾ ਆਪਾਂ ਨੂੰ ਤੇ ਨੇੜੇ ਹੀ ਜਮਾ ਬਰਨਾਲੇ ਦੇ, ਤਹਿਸੀਲ ਵੀ ਬਰਨਾਲੇ ਆ ਗਈ। ਓਕੇ, ਤੇ ਕੱਲ ਵਾਲੀ ਝੋਟੀ ਦਾ ਕਿਵੇਂ ਰਿਹਾ ਰਿਸਪੌਂਸ?
ਉਹ ਬੇਗੀ।
ਓਕੇ, ਵਧੀਆ ਫੋਨ ਆਏ।
ਹਾਂ ਹਾਂ,
ਓਕੇ ਜੀ, ਤੇ ਅੱਜ ਵੀਰੇ ਕਿੰਨੀਆਂ ਦਿਖਾ ਰਹੇ ਆ?
ਦੋ ਦਿਖਾਵਾਂ।
ਤੇ ਖੜੀਆਂ ਤਾਂ ਹੋਰ ਵੀ ਕਾਫੀ ਆ ਨਾ, ਇੱਧਰਲੇ ਪਾਸੇ ਵੀ ਖੜੀਆਂ ਤੇ ਇੱਧਰਲੇ ਪਾਸੇ ਵੀ ਖੜੀਆਂ, ਜਦੋਂ ਮਰਜੀ।
ਖੜੀਆਂ ਤਾਂ ਆਪਣੇ ਕੋਲ ਅੱਠ ਦਸ ਹਰ ਵਕਤ ਹੁੰਦੀਆਂ ਨੇ ਵੀਰੇ, ਜਦੋਂ ਮਰਜ਼ੀ ਕੋਈ ਆ।
ਇੱਕ ਗੱਲ ਹੋਰ ਦੱਸੀ ਵੀਰੇ, ਜਿਵੇਂ ਚੱਲ ਹੁਣ ਆਪਾਂ ਕੱਲ ਸਿੰਗਲ ਦੀ ਪਾਤੀ, ਅੱਜ ਦੋਹਾਂ ਦੀ ਪਾਤੀ, ਜੇ ਕੋਈ ਵੀਰ ਭਰਾ ਬਾਹਰਲਾ ਜਿਵੇਂ ਗਾਹਕ ਆ ਕੋਈ, ਜੇ ਕੋਈ ਪੰਜ ਦਸ ਇਕੱਠੀਆਂ ਕਰਾਉਣੇ ਚ ਕਰ ਦਿਓਗੇ?
ਪਹਿਲਣ, ਦੂਜਣ, ਤੀਜਣ, ਸਾਰੇ ਤਰ੍ਹਾਂ ਦੀਆਂ।
ਸਾਰੇ ਤਰ੍ਹਾਂ ਦਾ ਸਾਰੇ ਤਰ੍ਹਾਂ ਦਾ ਦੁੱਧ ਦਸ ਕਿਲੋ ਤੋਂ ਸਟਾਰਟਿੰਗ।
ਦਸ ਕਿਲੋ, ਦਸ ਕਿਲੋ ਤੋਂ ਬਾਰਾਂ ਤੇਰਾਂ ਜਿੰਨਾ ਕਹੂਗਾ ਦੁੱਧ ਵਾਲੀ ਦੇ ਦਾਂਗੇ।
ਓਕੇ ਜੀ, ਤੇ ਅੱਜ ਫਿਰ ਦੋ ਦਿਖਾ ਰਹੇ ਆ।
ਦੋ ਦੋ।
ਜਿਹੜੀ ਆਪਾਂ ਪਹਿਲੇ ਨੰਬਰ ਤੇ ਝੋਟੀ ਦੇਖੀ ਜਾਂਦੇ ਆ ਬਾਈ, ਕਦੋਂ ਸੂਈ ਹੈ ਜੀ?
ਇਹ ਤੜਕੇ ਛੇ ਵਜੇ ਸੂਈ ਆ ਵੀਰੇ, ਜੇਰ ਦੀ ਆਪਣੀ ਫੁੱਲ ਗਾਰੰਟੀ ਆ।
ਜੇਰ ਕੰਪਲੀਟ। ਓਕੇ, ਤੇ ਕਿੰਨਾ ਕੁ ਬੋਲਾ ਕੱਢਤਾ ਸੀ ਫਿਰ?
ਬੌਲਾ ਬੱਚੇ ਨੂੰ ਚੁੰਗਾ ਕਿ ਢਾਈ ਤਿੰਨ ਕਿਲੋ ਬੌਲਾ ਕੱਢ।
ਕਿਹੜਾ ਸੂਆ ਸੂਈ ਆ?
ਦੂਜੇ ਸੂਏ ਸੂਈ ਆ ਵੀਰੇ।
ਪਹਿਲੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ?
ਪਹਿਲੇ ਸੂਏ ਤੇਰਾਂ ਕਿਲੋ ਦੀ ਸਹਿਤੀ ਤੇ ਆਈ ਆ ਝੋਟੀ ਪਹਿਲੇ, ਇੱਕ ਹੀ ਦੇ ਦੂ ਪੰਦਰਾਂ ਸੋਲਾਂ ਕਿਲੋ ਝੋਟੀ ਦੁੱਧ ਦੋ, ਪੂਰੀ ਵੱਡੀ ਆ ਦੇਖ।
ਐਤਕੀ ਵੱਡੇ ਸਾਈਜ਼ ਦੀ ਆ ਗਈ। ਓਕੇ ਜੀ, ਲਿਆਓ ਜੀ ਇਹਨੂੰ। ਥਣ ਥੁਣ ਇੱਕ ਨੰਬਰ, ਚੰਗਾ ਹਵਾਨਾ ਇਹਨੇ ਤਿਆਰ ਕੀਤਾ। ਖੁੱਚਾਂ ਤੋਂ ਤਾਂ ਵਾਲਾ ਹਵਾਨਾ, ਟੁੱਟਵਾਂ ਤੇ ਲੰਕਮਾ ਜਾਂ ਹਵਾਨਾ ਝੋਟੀ ਦਾ ਨਹੀਂ ਹੈਗਾ। ਕੱਲਾ ਕੱਲਾ ਥਣ ਲੱਗਿਆ ਵਾ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਆਹ ਦੇਖੋ ਜੀ, ਤੋਰਾ ਤਾਰਾ ਕਰੋ ਚੈੱਕ। ਤੇ ਬਾਕੀ ਦੀ ਗੱਲ, ਕੱਦ ਕਾਠ ਦੀ ਪੂਰੀ ਸ਼ਾਈਨਿੰਗ ਪੂਰੀ, ਥਣ ਪਸਮਾ ਦੀ ਬਾਕੀ ਚੰਗੀ।
ਖਾਣ ਤੋਂ ਸੁਭਾਅ ਦੀ ਬਾਹਲੀ ਆ,
ਹਾਂ, ਸੁਭਾਅ ਬਹੁਤ ਸ਼ਾਂਤ ਆ ਯਾਰ, ਜਿੱਧਰ ਨੂੰ ਮਰਜ਼ੀ ਲਈ ਫਿਰ।
ਇੱਥੇ ਖੜੀ ਰਹੂ, ਚਾਹੇ ਐਂ ਖੜਾਈ ਰੱਖ, ਬੋਲੀ ਚੱਲ।
ਹੂੰ, ਆਹ ਦੇਖੋ ਜੀ। ਹੂੰ, ਲੈ ਚੱਲ ਵੀਰੇ, ਚੰਗੇ ਫੇਸ ਦੀ ਆ ਗਈ। ਆਹ ਦੇਖੋ, ਚੰਗੀ ਹੈ ਜੀ। ਬਾਕੀ ਧਾਰ ਧੂਰ ਨਰਮਾ ਬਾਈ ਫਿਰ।
ਬਾਹਲੀ ਰੂੰ ਵਰਗੀ ਧਾਰ ਆ, ਬਾਹਲਾ ਚੋਣ ਚੰਗਾ ਗਾ।
ਓਕੇ ਜੀ, ਠੀਕ ਹੈ ਜੀ, ਕਰੋ ਜੀ ਚੈੱਕ। ਬਾਕੀ ਦਾ ਵੱਡੇ ਸਾਈਜ਼, ਛੋਟੀ ਮੰਨ ਕੇ ਨਾ ਆਇਓ, ਵੱਡੇ ਸਾਈਜ਼ ਚ ਆ ਗਈ, ਕੁਆਲਿਟੀ ਪੂਰੀ ਚੰਗੀ। ਧਾਰਾਂ ਧੂਰਾਂ ਤੁਹਾਨੂੰ ਕਰਵਾ ਦਿਆਂਗੇ ਚੈੱਕ। ਆਹ ਦੇਖੋ ਜੀ, ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦੀ ਗੱਲ ਕੁਆਲਿਟੀ ਵਾਲੀ ਆ ਗਈ। ਦੁੱਧ ਜਿਹੜਾ ਕਿਹਾ ਹੈਗਾ ਬਾਈ ਨੇ, ਵਾਕਈ ਇਹਨੇ ਦੇ ਦੇਣਾ, ਕੋਈ ਕਹਿਣ ਦੀਆਂ ਗੱਲਾਂ ਨਹੀਂ। ਥਣ ਲੇਵੇ ਦੀ ਪੂਰੀ ਸਾਫ਼, ਕੋਈ ਵੀਰੇ ਹਨਾ ਇਹ ਚ ਤਥਾ ਨਹੀਂ ਹੈਗੀ ਵੀ ਕੋਈ ਇੱਕ ਵੀ ਬੰਦਾ ਇੱਥੇ ਆ ਗਿਆ ਹੱਥ ਧਰ।
ਸੌ ਦੀ ਸੌ ਆ ਵੀਰੇ, ਨੜਿਨਵੇਂ ਵੀ ਨਹੀਂ ਅੱਜ ਤਾਂ।
ਓਕੇ, ਕੱਲ ਕਿਸੇ ਨੇ ਦੇਖਿਆ ਨਹੀਂ, ਬੱਚਾ ਚੁੰਗਦਾ ਵੀਰੋ ਤੁਸੀਂ ਦੇਖ ਸਕਦੇ ਹੋ। ਆਹ ਦੇਖੋ ਵੀਰੋ, ਬੱਚਾ ਆਪਾਂ ਬੰਨ ਲਿਆ ਤੇ ਪਸਮਾ ਦੇਖੋ ਝੋਟੀ ਦਾ, ਕੱਲਾ ਕੱਲਾ ਥਣ, ਕੈਮਰਾ ਚੱਕੀ ਫਿਰੋ ਜਿੱਥੇ ਮਰਜੀ, ਕੋਈ ਚੱਕਰ ਹੀ ਨਹੀਂ ਇਹਨੂੰ। ਆਹ ਦੇਖੋ ਜੀ, ਮਾਰੀ ਵੀਰੇ ਧਾਰਾ।
ਪੈਟਰੋਲ ਪੰਪ ਹੀ ਆ।
ਜਮਾ ਜਮਾ ਚੋਣ ਦਾ ਸਵਾਦ ਆਊਗਾ ਜਿਹੜਾ ਬੰਦਾ ਆਊਗਾ, ਐ ਨਹੀਂ ਗੱਲ ਹੈਗੀ ਵੀ ਆ ਕੇ ਕਹੀ ਜਾਓ ਬਾਈ ਇਹਦੀ ਧਾਰ ਬਰੀਕ ਆ ਜਾਂ ਮਗਰਲੇ ਚੋਂ ਹੀ ਮਾਰੋ ਵੀਰੇ।
ਜੀ ਲਵਾ ਦੂ ਜਿਹੜਾ ਬਹਿ ਗਿਆ।
ਓਕੇ ਜੀ, ਓਕੇ। ਆਹ ਦੇਖੋ ਜੀ, ਚਾਰ ਚਾਰ ਧਾਰਾਂ ਬਾਈ ਨੇ ਮਾਰੀਆਂ ਤੇ ਦੁੱਧ ਦੇਖੋ ਕਿਵੇਂ ਤੁਰ ਪਿਆ। ਠੀਕ ਆ ਜੀ, ਓਕੇ ਵੀਰੇ, ਓਕੇ ਜੀ।
ਮੁੱਕੀ ਮੈਂ ਖੋਲ ਦਾਂ।
ਹਾਂਜੀ, ਤੇ ਡਿਮਾਂਡ ਬਾਈ ਇਹਦੀ?
ਡਿਮਾਂਡ ਹੋਊਗੀ ਮੌਕੇ ਤੇ ਤੇ ਹੋਊ ਜਾਇਜ਼ ਬਰੇ ਝੋਟੀ ਦੇ ਹਿਸਾਬ ਨਾਲ।
ਜਾਇਜ਼ ਹੀ ਹੋਊ ਜਮਾ।
ਝੋਟੀ ਬਹੁਤ ਕੁਆਲਿਟੀ ਵਾਲੀ ਆ ਜੀ।
ਓਕੇ ਜੀ।
ਰੰਗ ਰੂਪ ਕੋਈ ਲਵੇ ਲੁਵੇ ਨਹੀਂ ਲਾਉਂਦੀ, ਦੇਖ ਪੀੜੀ ਦੇ ਪਾਵਿਆਂ ਵਾਂਗੂ ਦੂਰ ਦੂਰ ਨੇ।
ਬਾਕੀ ਯਾਰ ਥਣ ਨਾ ਐ ਗਜਾਂ ਨੂੰ ਕੱਟਦੇ ਹਨਾ, ਓਕੇ ਆ ਜੀ ਜਮਾ। ਹੂੰ, ਆਹ ਦੇਖੋ ਜੀ, ਮੋੜ ਲਿਆ ਵੀਰ ਤੇ ਪਾਸਿਆਂ ਨੂੰ ਖਲਿਆ ਰਿਹਾ ਥਣ ਐ ਨਹੀਂ।
ਹਾਂ, ਇਹ ਗੁੱਸੀਆਂ ਜਿਹਾ ਨਹੀਂ ਕਰਦੀ, ਬ੍ਰਾਂਡ ਆ।
ਓਕੇ ਜੀ, ਆਹ ਦੇਖੋ ਜੀ, ਤੇ ਡਿਮਾਂਡ ਵੀਰੇ ਜਾਇਜ਼ ਹੀ ਹੋਊ ਪਸ਼ੂ ਦੇ ਹਿਸਾਬ ਨਾਲ।
ਜੈ ਜੈ ਵੀਰੇ।
ਓਕੇ, ਆਹ ਦੇਖੋ ਜੀ, ਕੁਆਲਿਟੀ ਚੰਗੀ, ਬਾਕੀ ਵੱਡੇ ਸਾਈਜ਼ ਦੀ ਆਪਾਂ ਤੁਹਾਨੂੰ ਫੇਰ ਦੱਸ ਦਈਏ, ਛੋਟੀ ਮੰਨ ਕੇ ਫੋਨ ਨਾ ਕਰਿਓ। ਓਕੇ ਜੀ, ਆ ਜਾਓ ਵੀਰੇ ਦੋ ਨੰਬਰ ਤੇ ਹੁਣ। ਇਹ ਵੀਰੇ ਕਿਹੜਾ ਸੂਆ ਸੂਈ ਵੀ ਆ?
ਇਹ ਵੀਰੇ ਤੀਜੇ ਸੇ ਸੂਈ ਵੀ ਹੈ।
ਤੀਜੇ ਸੂਏ। ਖੋਲੋ ਜੀ ਇਹਨੂੰ। ਤੀਜਾ ਸੂਆ ਸੂਪੀ, ਦੂਜੇ ਸੂਏ ਦਾ ਕਿੰਨਾ ਕੁ ਦੁੱਧ ਰਿਹਾ ਫਿਰ?
ਦੁੱਧ ਚੌਦਾਂ ਕਿਲੋ ਦੀ ਹੁਣ ਪੂਰੀ ਗਾਰੰਟੀ ਤੇ ਆਈ ਹੈ ਕਿ ਹੁਣ ਬਾਰਾਂ ਕਿਲੋ ਆ ਮਾਲਕ ਮਿਲ ਲੈ ਜੀ, ਦੋ ਟਾਈਮ ਚਵਾ ਕੇ ਦਵਾਂਗੇ।
ਜਿਹੜਾ ਭੈਣ ਭਰਾ ਮਰਜ਼ੀ ਮਿਲ ਲੇ। ਓਕੇ ਜੀ, ਚੰਗੀ ਹੈ ਜੀ। ਬਾਈ ਕਹਿੰਦੇ ਦੁੱਧ ਰੈਡੀ ਵਾਲੀ ਆ, ਕਹਿ ਦੇ ਦੂਗੀ ਨਹੀਂ ਹੈਗਾ ਹਨਾ।
ਹਾਂ ਜੀ, ਮਣਿਆ ਕੇ ਦਵਾਂਗੇ।
ਓਕੇ ਜੀ,
ਜਮਾ ਘਰ ਦੀ ਮੈਂ ਜਿੰਨਾ ਤੋਂ ਲਈਆ ਬੰਦੇ ਖਾਸ ਤੋਂ।
ਓਕੇ ਜੀ, ਪਸ਼ੂ ਤਾਂ ਆਪਾਂ ਜ਼ਿਆਦਾਤਰ ਘਰੋਂ ਹੀ ਖਰੀਦਦੇ ਆ ਹਨਾ।
ਹਾਂ ਹਾਂ ਜਮਾ।
ਓਕੇ ਜੀ, ਆਹ ਦੇਖੋ, ਤੇ ਬਾਕੀ ਦਾ ਐਚ ਐਫ ਬੈੜਾ ਵਰਗਾ ਹਵਾਨਾ ਹਨਾ।
ਹਾਂ,
ਆਹ ਦੇਖੋ ਜੀ, ਤੇ ਦੁੱਧ ਐਤਕੀ ਫਿਰ ਕਿੰਨਾ ਕਹਿ ਕੇ ਦੇ ਦਾਂ ਵੀਰੇ?
ਪੰਦਰਾਂ ਕਿਲੋ ਦੁੱਧ ਦੀ ਥਣ ਤਾਂ ਦੇ ਕਿਹੋ ਜਿਹਾ ਲੱਗਿਆ।
ਓਕੇ, ਤੇ ਬਾਕੀ ਦੀ ਗੱਲ ਕਿੰਨੇ ਦਿਨਾਂ ਦਾ ਸੂਆ ਵੀਰੇ ਤੇ?
ਅੱਜ ਸੱਤਵਾਂ ਦਿਨ ਆ ਸੂਈ ਨੂੰ।
ਸੱਤਵਾਂ ਦਿਨ ਸੂਈ ਨੂੰ ਤੇ ਬਾਰਾਂ ਕਿਲੋ ਸੱਤਵੇਂ ਦਿਨ ਕਰੀ ਬੈਠੀ ਆ।
ਹਾਂ ਹਾਂ, ਹਾਲੇ ਤਾਂ ਮੈਲੇ ਵੀ ਨਹੀਂ ਲੱਗੀ, ਮੈਲੇ ਮੂਲੇ ਕੱਟ।
ਜਿੱਦੇ ਮੈਲੇ ਲੱਗਣਾ ਝੋਟੇ ਨੇ ਉੱਤੇ ਜਾ ਕੇ ਸਾਰੀ ਅੰਦਰੋਂ ਸਾਫ਼ ਹੋ ਕੇ ਤੇ ਦੁੱਧ ਤੇ ਆਉਣਾ ਹੀ ਆਉਣਾ ਹਨਾ।
ਹਾਂ ਹਾਂ,
ਓਕੇ, ਆਹ ਦੇਖੋ ਜੀ,
ਬਾਕੀ ਦੁੱਧ ਵਾਲੀ ਆ, ਮੈਂ ਦੁੱਧ ਕੱਢੂਗੀ।
ਜਮਾ ਵੀਰੇ ਜਮਾ। ਦੇਖੋ ਥਣ ਲੇਵਾ ਦੇਖੋ ਜੀ, ਕੁਆਲਿਟੀ ਥਣ ਲੇਵੇ ਦੀ ਪੂਰੀ। ਲਾਓ ਜੀ ਬੱਚਾ ਲਾਓ। ਆਹ ਦੇਖੋ ਵੀਰੋ, ਬੱਚਾ ਚੁੰਗਦਾ ਤੁਸੀਂ ਦੇਖ ਸਕਦੇ ਹੋ। ਬਾਕੀ ਦਾ ਹਵਾਨਾ ਨਾ ਅੱਧਾ ਫੁੱਟ ਬਾਹਰ ਨੂੰ ਕੱਢੀ ਫਿਰਦੀ ਆ ਹਨਾ।
ਹੂੰ
ਤੇ ਧਾਰ ਧੂਰ ਫਿਰ ਪੂਰੀ ਪਾਸ ਕਰਕੇ ਲਿਆਂਦੀਆਂ ਹੁੰਦੀਆਂ ਹਨਾ।
ਹਾਂ ਹਾਂ ਵੀਰੇ, ਠਣਕਾ ਕੇ ਹਲੇ ਅਗਲੇ ਨੇ ਤਾਂ ਲਾਉਣੇ ਆਪਾਂ ਪਹਿਲਾਂ ਲਾਏ ਨੇ।
ਓਕੇ ਓਕੇ, ਕਿਸੇ ਦੀ ਜੇਬ ਚੋਂ ਕਢਾਉਣੇ ਆ ਹਨਾ ਗਾ।
ਹਾਂ,
ਓਕੇ ਜੀ, ਥਣ ਹਵਾਨੇ ਦੀ ਪੂਰੀ ਸਾਫ ਆ ਜੀ। ਬਾਕੀ ਦੀ ਗੱਲ ਜਿਹੜੀ ਚਵਾਈ ਆ ਦੇਖੋ, ਜੋ ਬੱਚਾ ਜਗਾ ਕੇ ਆਪਾਂ ਬੰਨ ਲਿਆ ਗਾ ਤੇ ਥਣ ਭਾਂਡੇ ਦੀ ਪੂਰੀ ਸਾਫ ਆ। ਥਣ ਤੁਹਾਨੂੰ ਨੇੜੇ ਤੋਂ ਕਰਾ ਦਿਆਂ ਚੈੱਕ। ਆ ਦੇਖੋ ਜੀ, ਚਾਰੇ ਥਣ ਪੂਰੇ ਇੱਕੋ ਬੈਲੈਂਸ 'ਚ, ਕਰਿਓ ਚੈੱਕ ਵੀਰੇ। ਯਾਰ ਲੇਵੇ ਨੂੰ ਦੇਖ ਕੇ ਤਾਂ ਭੁੱਖ ਲੈਂਦੀ ਐ, ਬੜਾ ਵਰਗਾ ਲੇਵਾ ਹਨਾ, ਤੇ ਥਣ ਬੜਾ ਕੱਢਿਆ ਹਨਾ।
ਮਹਾ ਬਾਹਲਾ ਆ ਜਾ ਲੈ।
ਮਾਰੋ ਫਿਰ ਦੋ ਦੋ ਧਾਰਾਂ, ਅਸਲ ਦੁੱਧ ਵਾਲੀ ਆ ਹਨਾ।
ਹੂੰ
ਆ ਲਓ ਜੀ, ਜਿਵੇਂ ਬਾਈ ਨੇ ਗੱਲ ਕਹੀ ਉਵੇਂ ਹੀ ਨਿਕਲੀ ਹਨਾ, ਨਲਕੇ ਵਰਗੀ ਆ ਥੱਲੇ।
ਜੀ ਲਵਾ ਦਊ ਇਹ ਵੀ, ਥੱਲੋਂ ਨਹੀਂ ਮਾੜੀ ਹੋਊ ਆਪਣੀ ਮੈਂ ਕੋਈ ਵੀ।
ਹੂੰ ਓਕੇ ਜੀ, ਓਕੇ ਓਕੇ। ਬਾਕੀ ਯਾਰ ਆਪਾਂ ਕੋਲੇ ਕੈਮਰਾ ਕੂਮਰਾ ਲਈ ਫਿਰਦੇ ਆ, ਕੋਈ ਚੱਕਰ ਨਹੀਂ ਇਹੋ ਜਿਹਾ ਹਨਾ। ਨਾੜਾਂ ਹੀ ਯਾਰ ਬਾਹਲੀਆਂ ਥਣਾ ਥੁਣਾ ਤੇ ਚੰਗੀਆਂ ਹਨਾ।
ਹੂੰ।
ਓਕੇ ਜੀ, ਓਕੇ ਆ ਜਾਵਾਂ ਥੱਲੇ ਤਾਂ ਨਾ। ਓਕੇ,
ਮੁੱਕਦੀ ਮੱਕਦੀ ਨਹੀਂ।
ਮੁੱਕਣਾ ਤਾਂ ਨੇ ਕੀ ਆ ਵੀਰੇ, ਦੁੱਧ ਵਾਲਾ ਜਾਨਵਰ ਆ ਹਨਾ। ਆ ਦੇਖੋ, ਇਹਦੀ ਡਿਮਾਂਡ ਵੀਰੇ?
ਇਹਦੇ ਫੋਨ ਤੇ ਹੋਊਗੀ ਹੂ ਜਾਇਜ਼ ਪਰ।
ਜਾਇਜ਼ ਹੋ ਜਮਾ।
ਹਾਂ, ਅਠੱਤਰ ਅੱਠ ਇਕਾਨਵੇਂ ਬਿਆਸੀ ਇੱਕ ਚੁਰਾਸੀ ਵੀਰੇ।
ਨੰਬਰ ਫੇਰ ਬੋਲ ਦਿਓ। ਪਿੰਡ ਠੀਕਰੀਵਾਲ ਤੋਂ ਵੀਡੀਓ ਕਵਰ ਕਰਕੇ ਹਟਿਆ, ਦੋਨੇ ਤੁਹਾਨੂੰ ਟੌਪ ਦੇ ਨਗੀਨੇ ਦਿਖਾਤੇ, ਡਰਿਓ ਨਾ, ਰੇਟ ਜਮਾ ਜਾਇਜ਼ ਹੋਣਗੇ, ਇਹਦਾ ਵੀ ਮੁੱਲ ਫੋਨ ਤੇ ਹੋਊ।
ਹਾਂ ਹਾਂ, ਫੋਨ ਤੇ ਵੀਰੇ।
ਤੇ ਜਰੂਰ ਬਾਈ ਨਾਲ ਕਰਿਓ ਸੰਪਰਕ। ਦੋ ਜਾਨਵਰ ਸੀ, ਦੋਨੇ ਤੁਹਾਨੂੰ ਦਿਖਾਤੇ। ਧੰਨਵਾਦ ਜੀ।